ਤੇ ਭਰਾ ਜੀ ਟੈਂਕ ਕਰਾਇਆ ਸੀ ਸਾਫ ਸਰਵਿਸ ਕਰਕੇ।
ਗੇਅਰ ਬੱਧਾ।
ਨਾਲ ਬਲੌਗਰ ਵੀ ਸੀ। ਉਹ ਸੋਲ ਦੇਖੋ, ਥੱਬਾ ਮਾਰਿਆ, ਅੰਦਰ ਪਾੜ ਗਿਆ।
ਆਹ ਗੁਰੂਆ,
ਜੱਸੇ ਜੱਸੇ ਨੂੰ ਦੇਣੀ ਗਈ।
ਜੱਸੇ ਵਾਲੀ ਮਸ਼ੀਨ ਖਿੱਲਰ ਗਈ ਸਾਰੀ ਗੁਰੂਆ।
ਇੱਕੋ ਥੱਬਾ ਮਾਰਿਆ ਤੇ ਅੰਦਰ ਪਾੜ ਇੱਕ ਦੂਜੀ ਦਾ।
ਫੇਰ ਕਰੋ ਮਾਰ ਕਾ ਇੱਕਾ ਓਏ, ਮਾਰ ਕੇ ਦੋ ਹੁਣ ਫਿਰ ਲੱਭੇ ਹੀ ਨਾ।
ਹਾਂ, ਜਿੱਡ ਵੱਡ ਹੁੰਦਾ ਫੇਰ। ਹਾਂ, ਆ ਵੀਰ ਨੇ ਕਾਟਰਾਂ ਹੀ ਆਪ ਰੱਖੀਆਂ ਵਾ ਤੇ ਉਹਦੇ ਚ ਇਹਨੇ ਵਿਚਾਰੇ ਨੇ ਲਹਿਮੇ ਲਾ ਲਾ ਕਾਟਰਾਂ ਪਾਈਆਂ ਤੇ ਮੁੜ ਕੇ ਆਂਦਾ ਆਹੋ ਇਹ ਤਾਂ ਮੈਂ।
ਅਜੇ ਕਹਿੰਦਾ ਕਰਛਾਲ ਲਿਆਉਣੀ ਮੈਂ। ਕਾਟਰਾ ਮੈਂ ਟੈਟ ਕਰ ਕਿਸੇ ਨੇ ਵੀ ਨੀ ਗੱਲ ਰੱਖੀ।
ਹਾਂ, ਦੱਸ।
ਯਾਰ, ਮੈਂ ਬਾਅਦ ਚ ਦੱਸੂਗਾ ਸਾਰਿਆਂ ਦੇ ਵਿੱਚ।
ਇਹਦਾ ਵੀਰ ਜੀ ਲੱਗੇ ਆ ਗੇਅਰ ਖੋਲਣ। ਬਾਬਾ ਬੁੱਢਾ ਸਾਹਿਬ ਗਏ ਸੀ ਤੇ ਗੇਅਰ ਹੋ ਗਿਆ ਇਹਦਾ ਖਰਾਬ। ਇਹਦਾ ਮਸਾਂ ਹੀ ਹੌਲੀ ਹੌਲੀ ਆਈ। ਮਹਾਰਾਜ ਸੱਚੇ ਪਾਤਸ਼ਾਹ ਕਰੇ ਭਲਾ। ਹੂੰ
ਇੱਕ ਚੀਜ਼ ਵੇਲਾ ਇਹਨਾਂ ਨੇ ਚੱਲ ਸਹੀ ਦਿੱਤੀ ਹੈ ਨਾ, ਇਹਦੇ ਵਿੱਚ ਵੀ ਇਹੀ ਚੀਜ਼ ਦਿੱਤੀ ਹੋਈ ਆ, ਉਹ ਸਾਰੀ ਖਿੱਚ ਲੈਂਦੀ ਉਹਨੂੰ।
ਕੱਢਤਾ ਵੀਰ ਜੀ ਗੇਅਰ ਦਾ ਤੇਲ। ਹਾਂ,
ਹੂੰ।
ਵੇਖਦੇ ਹੁਣ ਖੋਲ ਕੇ ਇਹਦੇ ਚ ਕੀ ਨਿਕਲਦਾ ਤੇ ਕੀ ਨਹੀਂ।
ਲਾ ਲਓ, ਕੋਈ ਗੱਲ ਨਹੀਂ, ਵੇਖਿਆ ਜਾਊ ਹੁਣ ਸਾਰਾ ਕੁਝ।
ਆਹੋ, ਹੁਣ ਉਹ ਯਾਰ ਉਹਦੀਆਂ ਸਟਾਰ ਬਾਡੀ ਦੇ ਉਹ ਪਿੱਛੇ ਹੈ ਨਹੀਂ ਜਿਹੜੀਆਂ ਤਾਂਬੇ ਦੀਆਂ ਵਾਸ਼ਲਾਂ ਜਿਹੀਆਂ ਬੜੀਆਂ ਦਿੱਤੀਆਂ ਹੁੰਦੀਆਂ ਨੇ, ਉਹ ਪੈ ਜਾਣਗੀਆਂ।
ਚੱਲ ਤੂੰ ਜੀਤੀ ਲੱਗਾ ਹੈ।
ਕਹਿੰਦਾ ਆਹੋ ਲੱਗਾ ਕਹਿੰਦਾ।
ਦਿੱਤੀਆਂ ਤੂੰ ਹੋਰ ਕਹਿੰਦਾ ਹੋਰ।
ਚਲੋ ਸੀਲਾ ਵੇਖੀ ਜਦੋਂ ਕੱਢੀ ਨਾ ਇਧਰੋਂ ਮਿੱਠਿਆ, ਇਹ ਪੁੱਠੀ ਕਰਕੇ ਪੁੱਠੀ ਪਾਈ ਹੋਊਗੀ। ਸੀਲ ਉਹਨੇ ਪੁੱਠੀ ਕਰਕੇ ਪਾਈ ਜਾਂਦਾ, ਇਦਾਂ ਤੇਲ ਨਹੀਂ ਲੀਕ ਹੁੰਦਾ। ਤੇ ਮੇਰਾ ਇਰਾਦਾ ਹੀ ਉਹਨਾਂ ਨੂੰ ਵੀਡੀਓ ਬਣਾ ਕੇ ਭੇਜਾਂ ਵੀ ਦੱਸ।
ਉਹ ਨਾ ਮੇਰੀ ਮਿਸ਼ਰੀ, ਉਹ ਨਾ ਖੰਡ, ਇਹਨੂੰ ਛੱਡ ਦੇ, ਆ ਜਾ ਤੂੰ ਇੱਧਰ, ਆਪਾਂ ਨੀ ਇਹਨੂੰ ਨਹੀਂ ਛੇੜਨਾ, ਇੱਧਰ ਆ ਜਾ ਤੂੰ।
ਹੋਰ ਮੈਂ ਨਿੱਕਾ ਵੀ ਆਇਆ ਅੱਜ, ਉਹ ਚੱਕੀ ਨਹੀਂ ਜਾਂਦੀ ਇਹਦੇ ਤੋਂ।
ਅਜੇ ਨਾਟ ਉੱਥੇ ਹੋਣੇ। ਹਾਂ, ਕਿੱਥੇ ਵੜਦਾ ਜਾਂਦਾ ਯਾਰ ਤੂੰ?
ਉਹ ਨਿਆਣੇ ਜਵਾਕਾਂ ਦੇ ਲਾਗੇ ਧਿਆਨ ਤੇ ਮੁੜ ਕੇ ਹਨੇਰੀ ਫੇਰ ਮਗਰ ਲੱਗਦੇ ਹਨਾ।
ਛੱਡ ਦੇ ਵਾ।
ਹੂੰ ਚੱਲ ਕੋਈ ਨਾ ਡੈਡੀ, ਨਿਆਣਾ ਵਿਚਾਰਾ ਯਾਰ, ਕੀ ਕਰੇ ਹੁਣ, ਇਹਦਾ ਵਿਚਾਰੇ ਦਾ ਜੀ ਨਹੀਂ ਲੱਗਦਾ। ਇਹਦਾ ਫੋਰਮੈਨ ਪਾਪਾ ਕਰਨਾਟਕਾ ਗਿਆ।
ਇਹਦਾ ਪਾਪਾ ਨਹੀਂ ਨਾ ਹੈਗਾ ਇੱਥੇ, ਉਹਦੀ ਕਮੀ ਪੂਰੀ ਕਰਨ ਦਿਆ ਇਹ ਇੱਥੇ।
ਫੋਰਮੈਨ ਨੀ ਹੁਣ ਵੇਖਣ ਨਿਗਾਹ ਮਾਰਨ ਆਇਆ ਉਹਦੇ ਕਹਿਣ ਤੇ।
ਉਹ ਇਹ ਨਹੀਂ ਕਹਿ ਸਕਦਾ ਵੀ ਮੈਂ ਮਸ਼ੀਨ ਕੋਲੇ ਮੌਜੂਦਾ ਨਹੀਂ ਸੀ ਹੈਗਾ।
ਹਾਂ, ਇਹਨੇ ਕਹਿਣਾ ਵੀ ਮੈਂ ਉੱਥੋਂ ਹੀ ਆਇਆ।
ਨਾ ਨਾ ਨਾ, ਮੇਰੀ ਇਹ ਖੁੱਡ ਗਈ ਕਿ ਨਹੀਂ, ਹੱਥ ਪੈਰ ਕਾਲੇ ਕਰ ਲਏ ਸਾਰੇ।
ਤਾਂ ਸਿਰ ਮਾਰਨਾ ਹੀ ਤੂੰ ਉਹਦਾ ਪੌੜੀ ਨਾਲ
ਤੇਰਾ ਨਾ ਪਾਣਾ,
ਹੋਰ ਬਾਬਾ ਜੀ,
ਜੀ ਆਦਾ ਹੀ।
ਬਸ ਬਹੁਤ ਹੋ ਗਿਆ।
ਅਰਦਾਸ ਤਾਂ ਤੂੰ ਕਰਨੀ ਕੀ ਤੇ ਤੂੰ ਸਾਡੀ ਪਹਿਲਾਂ ਹੀ ਅਰਦਾਸ ਕਰਾਤੀ
ਤੇਰਾ ਨਾ ਪਾਣਾ।
ਉਹ ਤੇਰਾ ਦਾ ਪਾਨਾ ਫੜਾਈ ਤੇਰਾ
ਟੈਨਸ਼ਨ ਲੈ ਕਰੋ,
ਹੈਂ।
ਦਾ।
ਟੈਨਸ਼ਨ ਲੈ ਕਰੋ।
ਠੀਕ ਆ, ਠੀਕ ਆ।
ਸਤਨਾਮ
ਲਾਦਾ ਵੀਰ ਜੀ ਸਪੀਕਰ ਥੱਲੇ ਹੀ। ਹੁਣ ਪਰੋਂ ਗੇਅਰ ਖੋਲ ਕੇ ਦੇਖਦੇ ਹਾਂ ਕੀ ਬਣਦਾ। ਜਿੱਦਾਂ ਕੋਈ ਆਉਂਦੀ ਸਮਝੋ, ਤੁਹਾਨੂੰ ਦੱਸਦੇ ਹਾਂ ਵੀਡੀਓ 'ਚ ਕੀ ਚੱਕਰ ਬਣਿਆ। ਗੋਲੀ ਨਿਕਲੀ ਇੱਕ ਬੈਰਿੰਗ ਦੀ, ਅੱਜ ਇੱਥੋਂ ਤੇਲ ਕੱਢਿਆ ਆਪਾਂ, ਇੱਧਰ ਦੀ ਆ ਗਈ ਥੱਲੇ। ਹੁਣ ਦੇਖਦੇ ਹਾਂ ਬੈਰਿੰਗ ਟੁੱਟਾ ਕਿ ਜ਼ਿਆਦਾ ਵੱਡਾ ਨੁਕਸਾਨ ਹੋਇਆ।
ਛੱਤੀ ਹਜ਼ਾਰ ਦੋ ਸੌ ਲਾ ਕੇ ਪੁੱਛ ਲਾ ਤੂੰ।
ਇਹ ਟੁੱਟਾ ਹੈ ਵੀਰ ਜੀ ਬੈਰਿੰਗ ਇਹਦਾ। ਹੁਣ ਗੇਅਰ ਸਾਰਾ ਖੋਲ ਕੇ ਵੇਹਣ ਪਰੋਂ ਕੀ ਬਣਦਾ ਚੱਲਦਾ, ਕਿਸੇ ਚੀਜ਼ ਦਾ ਬਚਾਅ ਹੋਇਆ ਵੀ ਆ ਕਿ ਨਹੀਂ ਹੋਇਆ। ਬਹੁਤ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ।
ਕੀ ਕਰਾਂਗੇ ਦੱਸ?
ਕਰਨਾ ਕੀ ਭੈਣ ਜਿੱਦਾਂ ਆਪਾਂ ਬਾਬਾ ਲੱਭੀਏ ਹੈ।
ਕਿਰਪਾਨਾਂ ਦੇ ਘਰੋਂ ਨਹੀਂ ਤੁਰੀਆਂ ਆਵੇ। ਹਾਂ,
ਸਾਲਿਆ ਉਹਦੇ ਤਾਇਆ ਮੇਰਾ ਬਾਬਾ ਥੋੜੀ ਆ।
ਉਹਨੂੰ ਹੀ ਬਣਾ ਦਈਏ ਲਾਲ ਜਿਹਾ ਕੱਪੜਾ ਸਿਰ ਤੇ, ਉਹ ਵੀ ਪੁੱਛਾਂ ਸੱਚੀਆਂ ਹੀ ਕੱਢਦਾ। ਗੱਲਾਂ ਗੁੱਲਾਂ ਤੇ ਉਹਦੀਆਂ ਵੀ ਜਿਹੜੀਆਂ ਕਰਦਾ ਵੇ ਸੱਚੀਆਂ ਹੀ ਹੁੰਦੀਆਂ।
ਹਾਂ,
ਯਾਰ ਪਰੇ ਗਈ ਕੰਡਾਂ ਤਾਂ ਧੱਕੇ ਵੱਜਦੇ ਆ।
ਇੱਕ ਨੰਬਰ ਹੀ ਚੰਗਾ, ਨਿਸ਼ਾਨੀ ਲਾ ਲਈ।
ਬਣੀ ਗੱਲ ਕੋਈ ਹੈ?
ਖਿੱਚ ਬਾਹਰ ਲਾਲ ਖਿੱਚ।
ਇੱਕ ਨੰਬਰ ਆ,
ਉਹ ਫੜੀ ਮਾਰਕਰ ਫੜੀ,
ਮਾਰਕਰ ਫੜ।
ਰੇਤੀ ਨਾਲ ਮੜੀ ਨਿਸ਼ਾਨੀ ਲਾ ਲਈ ਦੀ ਹੁੰਦੀ ਬਸ।
ਰੇਤੀ ਨਾਲ ਲਾ ਲਾ, ਇਹ ਮਾਰ ਕਰ ਨਹੀਂ ਕੰਮ ਦੇਣਗੇ ਜਿਵੇਂ ਤੁਸੀਂ ਕਰੀ ਫਿਰਦੇ।
ਓਏ ਉਤਲੇ ਬੰਨੇ ਲੈ, ਮਾਰ ਕਰਨਾ ਨਹੀਂ ਆਉਣਾ।
ਮਾਰ ਕੇ ਪਤਾ ਨਹੀਂ ਬ੍ਰਿਚ ਜਿਹਾ
ਚੱਲ ਤੂੰ
ਰੇਤੀ ਫੜ ਲਾ।
ਕਿੱਥੋਂ ਫੜ ਲਿਆਂਦਾ ਜੋਖਾਂ ਜੀਆਂ ਵਾਲਾ।
ਇਹ ਕੀ ਦਿੱਕਤ ਹੈ, ਸਪਰੈਸਰ ਚ ਚੱਲ ਜਾਂਦੇ।
ਉਹੋ ਹੀ
ਇਹ ਇੱਕ ਨੰਬਰ ਹੀ ਆ, ਦੋ ਹੀ। ਇਧਰ ਆਪਦੇ ਵਾਲੇ ਬੰਨੇ ਰੱਖੀ
ਉਹ ਪਿੱਛੋਂ ਵੀ ਬੜਾ ਤਗੜਾ ਇਹਦੇ। ਇਹ ਤਿੰਨ
ਆ, ਤਿੰਨ ਨੰਬਰ
ਵਿੱਚ ਹੀ ਰਹਿਣ ਦੇ ਬਸ ਉਹਨਾਂ ਨੂੰ।
ਉਹਨਾਂ ਨੂੰ ਵਿੱਚ ਹੀ ਰਹਿਣ ਦੀ, ਕੱਢੀ ਨਾ। ਤਿੰਨ ਵਾਲੀ ਤੇ ਤਾਂ ਨੜ ਲੱਗਾ ਹੀ ਆ, ਇਹਨੂੰ ਵਿੱਚ ਹੀ ਪਾ ਦੇ ਵਾ। ਚੇਰਾ ਕਮੇਂਡਾ ਕੰਮ ਹੋਣਾ।
ਆ ਗੋਲੀਆਂ ਜਿਹੀਆਂ ਪਈਆਂ ਵਿੱਚ ਹੈਗੇ।
ਰੇਤੀ ਤਾਂ ਪਈ ਇਹਦੇ ਟੂਲ 'ਚ ਜਾਂ ਉਹਦੇ ਟੂਲ 'ਚੋਂ ਕੱਢ ਲਿਆ। ਮਗਰਲੇ ਪਾਸੇ ਆਵੇ, ਡੱਬਿਆਂ 'ਚ ਵੀ ਪਈ ਇਹਦੇ ਨਿੱਕੀ ਰੇਤੀ ਇੱਕ।
ਅੱਛਾ, ਉਹਦੇ ਵਿੱਚ ਵਿੱਚ ਜੇ ਪਤਾ ਨਹੀਂ ਕਿਉਂ।
ਕੋਈ ਨਾ, ਚਲੋ
ਇੱਧਰ ਪਾਈ
ਇੱਕ ਮਿੰਟ, ਇੱਕ ਮਿੰਟ,
ਚਲੋ।
ਆ ਜਾਨ ਜਾ ਪਾਸਤਾ ਜੋ ਕਿ ਬਚਾਇਆ
ਜਾਣੇ ਜਾਂਦਾ ਕਿੱਟ ਮਿਲ ਜਾਂਦੀ, ਨਵਾਂ ਹੀ ਆਉਣਾ।
ਇੱਧਰ ਪਾਲਾ ਲੱਥ ਦੇ ਇਹਨੂੰ।
ਮਿਲ ਜਾਂਦੇ ਆ।
ਲੈ ਉਹ ਪਾਪਾ ਜੀ ਖੁੱਲ ਗਿਆ, ਇਹਨੂੰ ਪਾਓ।
ਫਿਰ ਟਕੱਲਾ ਲੈ ਆਇਓ।
ਮੈਂ ਤੇ ਕੁੜੀ ਆ
ਇਹ ਤਾਂ ਸਾਰੇ ਐਵੇਂ ਖਿੱਚੀ ਜਾਂਦਾ ਸੀ ਤੇ ਆਂਦਾ ਸਾਰੇ ਪਾੜ ਦਈਏ।
ਓਏ ਮਰ
ਉਹ ਜਾ ਕਿਤੇ ਭੱਜ ਜਾ
ਮੈਂ ਕਿਹਾ ਜਿਹੜੇ ਜਿਵੇਂ ਲੱਗਦੇ ਉਹ ਤੇ ਉਵੇਂ ਲੱਗਣ ਦੇ, ਤੂੰ ਘੱਟੋ ਘੱਟ ਵੀ ਬੰਦਾ ਮਾੜੀ ਗਰੀਸ ਲਾ ਕੇ ਜੈਨ ਲਾ ਦਿੰਦਾ।
ਬਸ ਖੁੱਲ ਗਿਆ, ਖੁੱਲ ਗਿਆ ਯਾਰ।
ਉਹ ਨਹੀਂ ਯਾਰ,
ਯਾਰ ਤੂੰ।
ਵੱਡੀ ਇੱਕ ਇੰਨਾ ਮੂੰਹ ਲਾਏ।
ਗੱਲ ਨਹੀਂ ਨਾ ਜਦੋਂ ਐਨਾ ਬੌਂਡ ਜੀ ਇਹਨਾਂ ਕੋ ਪਈ ਆ, ਵਾਧੂ ਪਈ।
ਯਾਰ ਅਸੀਂ ਕਵਾੜੀਏ ਆ ਵੀ ਅਸੀਂ ਚੀਜ਼ਾਂ ਲਾ ਲਾ ਜੋੜੀ ਜਾਂਦੇ ਆ।
ਨਹੀਂ ਭਰਾਵਾ, ਮੈਂ ਤਾਂ ਨਹੀਂ ਤੁਹਾਨੂੰ ਕਹਿੰਦਾ ਨਹੀਂ ਕਵਾੜ ਜੀ।
ਇੱਧਰ ਜਿਹੜਾ ਬੰਦੇ ਨੇ ਮਸ਼ੀਨ ਇਹ ਕੀ ਕਮਾਈ ਖਾਣੀ ਏ, ਉਹਦਾ ਪਤਾ ਨਹੀਂ ਅਗਲਾ ਕਿੱਥੇ ਕਮਾਉਂਦਾ ਫਿਰਦਾ, ਤੇ ਅਸੀਂ ਕੁੜੀ ਆ ਇੱਥੇ ਫਸੇ ਹੋਏ ਆ।
ਹੂੰ ਹੂੰ ਹੂੰ
ਦੰਦ
ਕੋਈ ਗੱਲ ਨਹੀਂ ਬਈ, ਕੋਈ ਗੱਲ। ਖੁੱਲ ਗਿਆ, ਖੁੱਲ ਗਿਆ। ਤੇ ਉਹਨਾਂ ਨੂੰ ਕਦੇ ਗੱਲ ਕਹਿ ਕੇ ਵੇਖ ਲਈ, ਅਗਲਾ ਗੱਲ ਨੂੰ ਆਉਂਦਾ, ਅਗਲਾ ਗੱਲ ਨੂੰ ਆਉਂਦਾ ਹੀ ਸਿੱਧਾ ਹੀ।
ਉਹ ਫੋਰਮੈਨ ਦੂਜੇ ਹੀ ਆ ਵੱਡੀਆਂ ਕਪਾਈਆਂ ਦੇ। ਉਹਨੇ ਸਾਰੀ ਉਮਰ ਕੰਮ ਸਿੱਖਿਆ ਇੱਕੋ ਮਸ਼ੀਨ ਦਾ ਹੀ ਬਸ, ਪ੍ਰੀਤ ਦਾ।
ਪ੍ਰੀਤ
ਤੂੰ ਹੀ ਨਾ ਯਾਰ ਪ੍ਰੀਤ ਲੈ ਕੇ ਆਉਣੀ ਆ।
ਇਹ ਗੱਲ ਇਹ ਤੇ ਪ੍ਰੀਤ ਲਿਖ ਦਈਏ, ਕੀ ਪਤਾ ਇਹੀ ਸੈੱਟ ਹੋ ਜੇ ਉੱਥੋਂ।
ਆਹੋ, ਇਹ ਚੱਲਣ ਲੱਗ ਪਊਗੀ।
ਖੁੱਲ ਗਏ ਸਾਰੇ।
ਖੁੱਲ ਗਏ, ਓਕੇ।
ਨਹੀਂ ਖੁੱਲੇ ਆ, ਸਿੰਬੜੀਆਂ ਹੀ ਕੱਢ ਲੈ।
ਥੋੜੀ ਫੜਾ।
ਸੱਤੇ ਵੀਰ, ਮੇਰੇ ਉਸਤਾਦ ਨੂੰ ਮਾੜਾ ਨਹੀਂ ਕਹਿਣਾ।
ਥੋੜੀ ਬੜੀ।
ਨਹੀਂ ਤਾਂ ਕਹਿਣਾ ਉਸਤਾਦ ਨੂੰ ਤੇਰੇ ਨੂੰ ਬਾਬੂ, ਉਹਨੇ ਮਾੜੀ ਕੀਤੀ ਸਾਡੇ ਨੂੰ।
ਸ਼੍ਰੀ ਭਗਵਾਨ ਕ੍ਰਿਸ਼ਨ ਕੀ ਜੈ।
ਆਂਦਾ ਜਦੋਂ ਗੇਅਰ ਦਾ ਕੰਮ ਕਰਨਾ ਹੈ ਨਾ, ਬੰਨਣਾ ਹੈ ਗੇਅਰ, ਤੇ ਆਂਦਾ ਤੂੰ ਕਹਿ ਦੀ ਇਹ ਤੋਂ ਜ਼ੋਰ ਦਾ ਕੰਮ ਨਹੀਂ ਹੋਣਾ, ਇਹਦੇ ਨਾਲ ਲੱਕ 'ਚ ਨੁਕਸ ਆ।
ਹੂੰ
ਹੁਣ
ਗੋਰੀ ਲਾ ਜਦੋਂ ਪਤਾ ਲੱਗ ਗਿਆ ਬੰਨਣਾ ਹੁਣ ਗੇਅਰ, ਤੇ ਆਂਦਾ ਮੇਰੇ ਪੀੜ ਬੜੀ ਹੋਣ ਲੱਗ ਪਈ, ਚੜ ਕੇ ਉਹ ਤੇ ਤਾਂ
ਹਾਂ ਹਾਂ
ਕੌਣ ਕਿੰਨਾ
ਪੈ ਗਿਆ ਗੋਰੀ ਯਾਰ।
ਗੋਰੀ ਗੋਰੀ ਗੋਰੀ।
ਤੇ ਬਿਜਲੀ ਗੱਲ ਇਹ ਨਹੀਂ ਦੱਸੀ, ਮੈਨੂੰ ਪਤਾ ਨਹੀਂਗਾ ਵੀ ਖੋਲ ਦਿੱਤਾ
ਹਾਂ, ਲੈ ਜਾਂਦੇ।
ਗੇਅਰ ਬੱਧਾ।
ਨਾਲ ਬਲੌਗਰ ਵੀ ਸੀ ਉਹ। ਸੋਨ ਦੇਖੋ, ਥੱਬਾ ਮਾਰਿਆ, ਅੰਦਰ ਪਾੜ ਗਿਆ।
ਆਹ ਗੁਰੂਆ,
ਜੱਸੇ ਜੱਸੇ ਨੂੰ ਦੇ ਦਈਏ, ਇੱਕੋ ਥੱਬਾ ਮਾਰਿਆ ਤੇ ਅੰਦਰ ਪਾੜ ਗਿਆ ਉਹਦਾ।
ਜੱਸੇ ਵਾਲੀ ਮਸ਼ੀਨ ਖਿੱਲਰ ਗਈ ਸਾਰੀ। ਗੁਰੂਆ, ਮਾੜਾ ਜਿਹਾ ਉਹਨਾਂ ਨੇ ਥੱਬਾ ਸੁੱਟਿਆ ਛੋਲਿਆਂ ਦਾ ਐਡਾ ਕੁ।
ਛੋਲੇ ਦਾ
ਉਹਦਾ ਗੁਰੂਆ ਗੈਪ ਡਰਮ ਦਾ ਸਾਰਾ ਹੀ ਗੈਪ ਡਰਮ ਪਾੜ ਗਿਆ ਤਾਂ ਪੱਤੀਆਂ ਪੁੱਤੀਆਂ ਕੁੜੀਆਂ ਖਿੱਲਰ ਗਈਆਂ ਵਿੱਚ ਹੀ।
ਗੈਂਡਾ ਗੁਰੂ ਦਾ ਮੋਟੀ। ਤੇ ਉਹਦੀ ਵੀਡੀਓ ਵੀ ਬਣਾਈ ਸੀ ਨਾ ਬਾਅਦ ਚ ਰੋਟੀ।
ਆ ਉਹ ਮੁੜ ਕੇ ਪਤਾ ਉਧਰੋਂ ਜਦੋਂ ਤੁਰੀ ਜਾਵੇ ਕਰੀਏ ਗੀ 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 ਕਰਦੀ ਪਿੱਛੋਂ ਆਏ ਜਿਵੇਂ ਡੇਗ ਪੈਣੀ ਹੁੰਦੀ ਹੁਣੇ ਥੱਲੇ।
ਜੱਸੇ ਨੇ ਤਾਂ ਯਾਰ, ਜੱਸੇ ਨੇ ਤੇ ਆਪਦੀ ਜਿਹੜੀ ਉੱਕੀ ਪੁੱਕੀ ਪੇਮੈਂਟ ਬੰਨੀ ਇਹਦੀ, ਉਹ ਲੈ ਕੇ ਮੋੜ ਆਉਣਾ। ਹੈਲੋ,
ਨਹੀਂ ਨਹੀਂ, ਉਹ ਨਹੀਂ ਨਹੀਂ, ਉਹਦਾ ਗੈਪ ਡਰਮ ਨਵਾਂ ਪਵਾਦਾ ਤੇ ਉਦੋਂ ਹੀ ਫਿਰ।
ਗੱਲ ਸਹੀ ਆ ਜੱਸਿਆ।
ਗੈਂਡਾ ਰੰਗ ਹੁਣ ਮੂੰਹ ਨਾ ਮਾਰਨਾ ਨੂੰ।
ਨਹੀਂ ਨਹੀਂ, ਗੈਪ ਡਰਮ ਤਾਂ ਨਵਾਂ ਪਾ
ਜੱਸੇ ਆ ਗੰਨ ਜੀ ਦੇ ਦੇ, ਜੱਸਾ ਲੈ ਜਾਊਗਾ।
ਓਏ ਯਾਰ ਫੜ ਲਾ।
ਜੱਸਾ ਕੋਈ ਗੱਲ ਨਹੀਂ, ਤੁਸੀਂ ਯਾਰ ਤੀਹ ਪੈਂਤੀ ਹਜ਼ਾਰ ਰੁਪਈਆ ਤੈਨੂੰ ਬਣ ਜਾਣਾ, ਵਿਹਲੇ ਬਹਿ ਕੇ ਬੰਨਣਾ।
ਹਾਂ
ਤੀਹ ਪੈਂਤੀ ਹਜ਼ਾਰ ਦੇ ਚੱਲ ਤੈਨੂੰ ਪੱਲਿਓ।
ਜੱਸਿਆ, ਇਹ ਤੂੰ ਸਾਰੀ ਡਰਾਈਵਰਾਂ ਡਰੂਵਰਾਂ ਨਾਲੋਂ ਤੂੰ ਕੋਈ ਦੋ ਬੰਦੇ ਰੰਗ ਵਾਲੇ ਨਾਲ ਲੈ ਜਾਂਦਾ ਨਾ, ਤਾਂ ਕੰਮ ਵਧੀਆ। ਤੇਰਾ ਜੀ ਕਰਨਾ ਹੀ ਮਸ਼ੀਨ ਚਲਾਉਣ ਨੂੰ ਵੀ, ਹੁਣ ਚਲਾ ਲਾ ਮੈਂ, ਕੋਈ ਨਹੀਂ ਹੁੰਦਾ।
ਕੋਈ ਗੱਲ ਨਹੀਂ, ਬਾਬਾ ਕਹਿੰਦਾ ਰੰਗ ਮਾਰ ਦੇਣਾ। ਮੈਂ ਇਹਨੂੰ- ਇਹਦਾ ਦੱਸਤਾ ਵੀ ਇਹ ਪੇਂਟ ਵੀ ਕਰ ਕੁਰ
ਉਹ
ਨਹੀਂ, ਧਰਵਾਸਾ ਦੇ
ਲੈਂਦਾ।
ਉਹ ਨਹੀਂ ਹੈ।
ਦਿੰਦਾ ਉਹ ਕੋਈ ਨਹੀਂ।
ਖੋਲਦੇ ਕੌਣ ਨਾਲ? ਤੁਸੀਂ ਖੋਲਦੇ ਸੀ।
ਉਹ ਚੰਗਾ ਭਰਾਵਾ ਚੰਗਾ, ਬਾਹਮਣ ਹੋਵੇਂਗਾ ਤੂੰ, ਆਪਦੀ ਥਾਂ ਤੇ ਹੋਵੇਂਗਾ।
ਤੁਸੀਂ ਇਹ ਗੱਲ ਨੁਕਸਾਨ ਕੇ ਬਾਡੀ ਪਾੜ ਜੋ ਮੁੜ ਕੇ ਅਗਲਾ ਤੈਨੂੰ ਥੋੜਾ ਕਿਸੇ ਨੇ ਬੰਦੇ ਨੇ ਕਹਿਣਾ।
ਪਤਾ ਕੀ ਗੱਲ, ਇਹ ਗੱਲ ਸੀ ਵੀ ਆਹ ਨਟ ਵੇਖ ਕੇ ਮੈਂ ਤੇ ਅਚਾਨਕ ਹੀ ਹੱਥ ਮਾਰਿਆ ਯਾਰ, ਤੇ ਤੂੰ ਹੀ ਨਾਲ ਹੀ ਸੀ, ਤੂੰ ਕਿਹੜਾ ਪਾਸੇ ਗਿਆ ਹਾਂ?
ਤੇ ਹੱਥ ਟੁੱਟੇ ਸੀ, ਹੱਥ ਤਾਂ ਨਾਲ ਸੀ ਨਾ। ਹੂੰ।
ਜੇ ਤਾਂ ਪਾਸੇ ਆ ਦੱਸ ਦੇ ਤੂੰ। ਮੈਂ ਤੇ ਖੋਲਣੀ ਇਹ ਗੇਰ ਪਹਿਲੀ ਵਾਰ ਦਿਆ, ਤੂੰ ਤੇ ਖੋਲਦਾ ਹੀ ਰਹਿਣਾ।
ਆ ਮੈਂ ਗੇਰ ਖੋਲਦਾ ਰਿਹਾ ਸਾਲਾ ਬਾਈ, ਅਰੇ ਕਰ।
ਨਹੀਂ, ਆਪਾਂ ਤਾਂ ਖੋਲਦੇ ਹੀ ਰਹਿੰਦੇ। ਅਸੀਂ ਤਾਂ ਨਾਲੇ ਗਰੀਬ
ਸਾਰੇ ਨਹੀਂ।
ਮੈਨੂੰ ਲੱਗਾ ਫਰਕ ਸਾਰੇ।
ਗਰੀਬ ਜਨਤਾ।
ਅਰੇ ਕੱਪੜਾ ਦੇ ਆਈ।
ਲੈ ਉਸਤਾਦ, ਕੱਪੜੇ ਕੱਪੜੇ।
ਰਹਿਣ ਰਹਿਣ।
ਕੱਪੜੇ ਕੀ ਦੋ ਨਾਲ ਵਿੱਚ ਲੱਗੇ ਨੇ ਦੇ ਕੰਨ ਤੇ ਘਣ ਕੀ ਨੂੰ ਟੱਕਰੇ ਹੋਏ। ਬੰਦਿਆਂ ਦੇ ਕੰਮ ਵੇਖ ਲੋ ਇੱਥੇ।
ਕਈਆਂ ਬੰਦਿਆਂ ਦੇ ਕੰਮ ਹੋਰ ਹੀ ਹਿਸਾਬ ਦੇ, ਕੋਈ ਤੰਗਲੀਆਂ ਪੁੱਠੀਆਂ ਪਾ ਦਿੰਦਾ, ਕੋਈ ਬਹਿਰੰਗ ਕਿਸੇ ਦੇ ਕਿਸੇ ਨੂੰ ਠੋਕ ਦਿੰਦੇ,
ਬੰਦਿਆਂ ਦਾ ਕੀ ਇੱਥੇ ਸਮਾਨ ਐ ਹੀ ਚੱਲਿਆ।
ਉਹਦਾ ਉਹਨੂੰ ਠੋਕਤਾ, ਉਹਦਾ ਉਹਨੂੰ ਪਾ।
ਜਿਹੜਾ ਸਮਾਨ ਇੱਥੇ ਆਣ ਕੇ ਪੁੱਛਿਆ ਇਹਦਾ ਆ ਹੈ ਜੀ, ਫੜ ਲਓ ਪਾ ਦੋ। ਉਹ ਮਸ਼ੀਨਾਂ ਹੀ ਚੰਗੀਆਂ ਜਿਹੜੀਆਂ ਸਮਾਨ ਝੱਲੀ ਜਾਂਦੀਆਂ ਇੱਕ ਦੂਜੀ ਦਾ।
ਸ਼ੇਰ ਕਰੋ ਮਾਰ ਕਾ ਇੱਕਾ। ਓਏ ਮਾਰ ਕੇ ਦੋ ਹੁਣ ਫਿਰ ਲੱਭੇ ਹੀ ਨਾ।
ਹਾਂ, ਜਿੱਡ ਵੱਡ ਹੁੰਦਾ ਫੇਰ। ਹਾਂ, ਆਹ ਵੀਰ ਨੇ ਕਾਟਰਾਂ ਹੀ ਆਪ ਰੱਖੀਆਂ ਵਾ ਤੇ ਉਹਦੇ 'ਚ ਇਹਨੇ ਵਿਚਾਰੇ ਨੇ ਲਹਿਮੇ ਲਾ ਲਾ ਕਾਟਰਾਂ ਪਾਈਆਂ ਤੇ ਮੁੜ ਕੇ ਆਂਦਾ ਆਹੋ ਇਹ ਤਾਂ ਮੈਂ ਰੱਖੀਆਂ।
ਅਜੇ ਕਹਿੰਦਾ ਕਰਛਾਲ ਲਿਆਉਣੀ ਮੈਂ। ਕਾਟਰਾ ਮੈਂ ਟੈਟ ਕਰ ਮੈਂ ਕਿਹਾ ਕਾਟਰਾਂ ਨਹੀਂ ਟੈਟ ਹੋਣ ਡੀਆਂ ਕੁੜੀ ਹੋਈਆਂ ਤੇ ਉਹ ਵੇਖਿਆ ਤੇ ਕੰਮ ਕਾਟਰਾਂ ਕੋਈ ਫੜਾਈਆਂ ਪਾਈਆਂ।
ਅੰਡੀ ਖੰਡੀ ਕੰਮ
ਕੋਈ ਗੱਲ ਨਹੀਂ ਵੀਰ।
ਜਾ ਜੱਸਿਆ
ਪਾਗਲ ਬਣਾਉਣ ਵਾਲੀ ਗੱਲ।
ਦੇ ਕਰ ਤੇ ਗੱਲ ਨਾਲ ਉਹ ਮੇਰੇ ਅਚਾਨਕ ਦਿਮਾਗ ਚ ਆਈ, ਮੈਂ ਕਿਹਾ ਇੱਥੇ ਲੜਨਾ ਹੁਣ ਇਧਰੋਂ ਐ ਨੂੰ ਲੱਗੇ ਤੇ ਉਹਦਾ ਹੱਥ ਮਾਰਿਆ ਤੇ ਕੁੜੀ ਆ ਥੱਲੇ ਦੋ ਨਟ।
ਚੱਲ।
ਓਏ ਰਾਮ ਨਾਲ ਭੈਣ ਚੋਦ ਦੂਜੇ ਇੱਕ ਬੰਨੇ ਬਾਡੀ ਤੁਰਨ ਦੀ, ਦੂਜੇ ਬੰਨੇ ਤੁਰਦਾ ਏ।
ਨਹੀਂ ਜੱਸਾ ਜੀ, ਗੱਲ ਸੁਣੋ ਮੇਰੀ, ਚੱਲ ਅਸੀਂ ਤੇ ਨਾ ਦੇ ਪਏ
ਓਏ ਇਹਦੇ ਭਰਾਵਾ ਇਹਦੀ ਆਹ ਦਿੱਤੀ ਪਲੇਟ ਹੁਣ ਨਹੀਂ ਆਉਂਦੀ, ਆਹ ਕਿਸੇ ਦੇ ਪਲੇਟ ਹੀ ਨਹੀਂ ਆਉਂਦੀ।
ਹਾਂ
ਆਹ ਦਿੱਤੀ ਇਹਨਾਂ ਪਲੇਟ ਥੱਲਿਓਂ, ਜਿਵੇਂ ਆਪਾਂ ਹੁਣ ਨਹੀਂ ਆਪਣੀਆਂ ਗੋਲੀਆਂ ਦੇ ਆਹ ਚੀਜ਼ ਖੋਲੋ ਥੱਲੋਂ ਸਾਰਾ ਖੋ- ਵਿਹਲਾ ਥਾਂ ਤੇ ਕਿਸੇ ਦੇ ਨਹੀਂ ਆਈ।
ਤੇ ਯਾਰ ਜੇ ਇਹੋ ਜਿਹੀਆਂ ਚੀਜ਼ਾਂ ਇਹਦੀਆਂ ਬਦਲੀਆਂ ਨਾ ਹੋਣ ਤੇ ਇਹਨੂੰ ਵਿਸ਼ਾਲ ਕੌਣ ਕਵੇ?
ਤੇ ਗਾਹਾ ਤਾਂ ਗੱਲ ਆ।
ਹਾਂ
ਇਹਨੂੰ ਟਾਂਗਾ ਘੜੁੱਕਾ ਹੀ ਕਵੇ। ਅਸੀਂ ਘੜੁੱਕੇ ਚਲਾਉਂਦੇ ਰਹੇ ਆ।
ਹਾਂ, ਇਹਦਾ ਬਾਹਰਲੀ ਮਸ਼ੀਨ ਆ।
ਅਸੀਂ ਘੜੁੱਕੇ ਚਲਾਉਂਦੇ ਰਹੇ ਆ। ਜੱਤੇ ਨੇ ਰੋ ਕੇ ਕਹੀ ਇਹ ਗੱਲ ਫਿਰ ਮੈਨੂੰ। ਅਸੀਂ ਘੜੁੱਕੇ ਚਲਾਉਂਦੇ ਰਹੇ।
ਚੱਲ ਆ ਸੱਟ ਪੇਚਕਾਸੀ ਲਾ ਦੇ ਬਾਅਦ ਤੁਰ ਪਊਗਾ।
ਹੁਣ ਵੀ ਮੈਂ ਵੇਖ ਲਾਂ, ਮੈਂ ਕਿਹਾ ਇਹ ਨਾ
ਹੁਣ ਤਾਂ ਡਰ ਹੀ ਲੱਗੀ ਜਾਂਦਾ ਸਾਲਾ।
ਲੈ
ਉਹ ਪਿਆ
ਆਹ ਚੀਜ਼ ਆਹ ਖੁੱਲ ਗਿਆ ਈ। ਚੁੱਕ ਲੈ ਉੱਤੋਂ ਅੰਗਰੇਜ਼ ਕਿ ਨਹੀਂ ਚੱਕਿਆ ਜਾਂਦਾ?
ਮਾੜੇ ਸੱਟ ਲਾਉਣੀ ਪਊਗੀ।
ਨਹੀਂ ਨਹੀਂ, ਆਵੇ ਉਦਾਂ ਹੀ ਇੱਥੇ ਕਰ ਮਿੱਠੀ, ਇੱਥੇ ਲਾ ਕੇ ਰੱਖ।
ਲਾ ਆਹ ਬੈਰਿੰਗ ਨੂੰ ਸੱਟ ਲਾ ਤੂੰ, ਬਾਡੀ ਤਾਂ ਚੱਕ ਕੇ ਰੱਖ, ਬਾਡੀ ਤਾਂ ਚੱਕ ਕੇ ਰੱਖ।
ਹੋਰ ਮੈਂ ਗਾੜੀ ਧਰੇ ਪਏ ਆ।
ਚੱਲ ਚੱਲ,
ਥੋੜਾ ਵੱਡਾ ਦੋ ਯਾਰ, ਇਹ ਕਿੱਦਾਂ ਫੜਾ ਦਿੰਦੇ ਜੋ ਗੁਰੂ।
ਤਾਂ ਚੱਕ ਕੇ ਰੱਖ ਓਏ। ਚੱਲ
ਉਹ ਪਾਸੇ ਲਾਈ ਜਾਂਦਾ ਸੱਟਾਂ ਤੂੰ।
ਕਿੱਥੇ?
ਆਹ ਵੇ ਉਹਦੇ ਪਰਲੇ ਬੰਨੇ ਜੱਸਿਆ, ਸਿੱਧਾ ਵੇਖ ਗਾ ਹੁਣ।
ਆ ਪਤਾ ਮੈਨੂੰ ਦਿੰਦਾ ਤਾਂ ਉੱਠ ਪਾ।
ਚਲੋ
ਹਾਂ ਰੁਕ ਜਾ, ਰੁਕ ਜਾ, ਰੁਕ ਜਾ।
ਸਿਰੇ ਤੇ ਨਿਕਲਣ ਵਾਲੀ ਹੋਈ ਆ।
ਆਵੇ ਇੱਥੇ ਮਾਰੀ ਕੋਈ ਚੀਜ਼ ਦਾ ਚਾਹੀ ਸੋਹਣੀ ਫਸਾ ਬਾਅਦ ਪਾ ਕੇ
ਓਏ ਆ ਗਿਆ ਮਣੀ, ਆ ਗਿਆ ਤੇ ਜਾਓ ਇੱਕ ਜਣਾ।
ਇੱਧਰ ਆ ਮੁੰਸ਼ੀ ਜਿਹਨੂੰ
ਉਹ ਆ ਗਿਆ ਮਣੀ ਨੂੰ ਕਿਵੇਂ ਕੀ ਹਾਲ ਚਾਲ?
ਓਏ, ਇਹ ਤੇ ਐਡਾ ਕੁੱਤੇ ਦਾ ਅੱਡਾ ਨਾ, ਇਹਦਾ ਮੈਂ ਲਾ ਲਿਆ ਹਿਸਾਬ।
ਠੀਕ ਹੈ ਨਾ ਤੂੰ ਮਰਨਾ ਤੂੰ ਮੇਰੇ
ਉਹੀ ਜੋ ਤੈਨੂੰ ਸੁਣਿਆ।
ਨਹੀਂ, ਐਡਾ ਇਹ ਕੁੱਤੇ ਦਾ ਇਹ- ਇਹਨੂੰ ਕੰਮ ਹੈ ਨਾ।
ਉਹ ਆਈ ਨਹੀਂ, ਉਹ ਮੇਰੀ ਗੱਲ ਸੁਣ ਬੋਨ।
ਇੱਧਰ ਵੇਖੀ, ਸੁਣ ਲੈ ਮੇਰੀ ਗੱਲ ਇੱਕ ਇੱਕ
ਓ ਯਾਰ, ਜਿਹੜਾ ਕੰਮ ਕਰਾਉਣਾ ਤਾਂ
ਨਹੀਂ,
ਮਿੰਟ
ਕਰਾਉਣਾ ਆ।
ਮਾੜਾ ਜਿਹਾ ਹੁਣ ਲਾਮਾ ਦੇ ਲੈਣ ਦੇ ਯਾਰ।
ਕੰਮ ਕਰਾਉਣੇ ਇਹਨੂੰ ਲੋੜ ਹੈ ਨਾ, ਮੈਨੂੰ ਫੋਨ ਲਾਉਂਦਾ, ਆਪਾਂ ਇੱਥੇ ਜਾਣਾ।
ਨਹੀਂ, ਤੂੰ ਦੱਸ ਕਿਹੜਾ ਕੰਮ ਕਿਹਾ ਮੈਨੂੰ?
ਮੈਂ ਕਿਸੇ ਨੂੰ ਪੁੱਛ
ਤੂੰ ਪਹਿਲਾਂ ਕੰਮ ਦੱਸ ਕੀ ਕਿਹਾ। ਪਹਿਲਾਂ ਮੈਨੂੰ ਇਹ ਦੱਸ ਤੂੰ ਮੈਨੂੰ ਕੰਮ ਕੀ ਕਿਹਾ।
ਤੇ ਤੈਨੂੰ ਕਿਦਾਂ ਦਾ ਕਹੀ ਜਾਂਦਾ ਉਹ ਕੰਮ, ਤੈਨੂੰ ਵੀ ਪਤਾ।
ਤੇ ਮੈਂ ਹੈਗਾ ਕਿੱਦਣ ਆਇਆ, ਤੂੰ ਦੱਸ ਪਹਿਲਾਂ ਮੈਨੂੰ।
ਅੱਜ ਆਇਆ, ਅੱਜ ਫਿਰ ਕਰਦੇ।
ਹਾਂ, ਤੈਨੂੰ ਮੈਂ ਦੱਸੂਗਾ ਬਾਅਦ ਚ। ਮੈਂ ਇਹਨੂੰ ਦੱਸ।
ਆਏ ਮਿਸਤਰੀ ਆਏ ਆ।
ਨਹੀਂ, ਉਹੀ ਤਾਂ ਪੰਗਾ ਪੈਂਦਾ। ਹਾਂ, ਕੱਲ ਮੈਂ ਕਿਹਾ।
ਲੈ ਲਾ।
ਤੁਰ ਗਿਆ, ਤੁਰ ਗਿਆ। ਆ ਕੀ ਨਿਕਲ ਆਇਆ ਇੱਧਰ?
ਇਹ ਕੜਾ ਨਵਾਂ ਪਊ ਇਹਦਾ, ਚੇਤਾ ਰੱਖੀ, ਕੜਾ ਲਿਆਉਣਾ ਪੈਣਾ ਈ।
ਬੈਰਨ ਇਹਦੇ ਮੂਹਰੇ ਕੜਾ ਪਾਉਣਾ ਪੈਣਾ।
ਹੂੰ
ਚਲੋ ਬਚ ਗਏ ਕਿ ਨਹੀਂ?
ਬਸ ਕੋਲੇ ਬੈਰਿੰਗ ਤੇ ਆ ਤੇ ਕੜਾ ਲਿਆਉਣਾ।
ਬੈਰਿੰਗ ਦੋ ਪੀਸ ਲੈ ਆਵਾਂਗੇ ਨਾ ਨਾਲ, ਇੱਕ ਵੱਧ ਹੀ ਚੰਗਾ ਕਿ ਨਹੀਂ?
ਬਾਕੀ ਗਰਾਰੀਆਂ ਗਰੂਰੀਆਂ ਓਕੇ ਆਪਣੇ ਮਹਾਰਾਜ ਦੀ ਕਿਰਪਾ ਨਾਲ ਸੈੱਟ ਆ।
ਬਚਾ ਹੀ ਰਿਹਾ।
ਕਹਿੰਦਾ ਮਹਾਰਾਜ ਦੀ ਕਿਰਪਾ ਤੇਰੇ ਭਰਾ ਨੇ ਤੈਨੂੰ ਪ੍ਰਪੋਜ਼ ਕੀਤਾ।
ਪ੍ਰਪੋਜ਼, ਮੇਰੀ ਗੱਲ ਸੁਣ, ਇਹਨੂੰ ਰੀਹ ਨਾ ਡੀਜ਼ਲ ਮਾਰ ਕੇ ਤੈਨੂੰ ਪਾਣੀ ਮਾਰ ਦਿਆ, ਗੁੱਲਾ ਕੱਢ ਲਾ ਤੇ ਰਹਿਣ ਦੀ ਇਹਨੂੰ ਸਾਫ
ਹਾਂਜੀ।
ਬੁੱਲਾ ਰਹਿਣ ਦੇ, ਇਦਾਂ ਹੀ ਬਸ ਘੁਮਾ ਦੇ ਇਹਨੂੰ ਤੇ ਪਾਣੀ ਇਹਦੇ ਤੇ।
ਆਣਾ। ਇਹਨੂੰ ਐਂ ਸਾਫ ਕਰਕੇ ਧੋ ਲਾ ਚੰਗਾ ਮੋਟਰ ਚਲਾ ਕੇ। ਪਹਿਲਾਂ ਡੀਜ਼ਲ ਮਾਰ ਲਾ, ਫਿਰ ਇਹਨੂੰ ਪਾਣੀ ਮਾਰ ਦੇ ਸਾਰੇ ਸਮਾਨ ਨੂੰ। ਉਹ ਕ- ਅਬਲਾ ਪਹਿਲਾਂ ਸਟਾਰ ਬਾਡੀ ਖਲਾ।
ਸਟਾਰ ਬਾਡੀ ਖੋਲ ਗਈ ਆ, ਇਦਾਂ ਹੀ ਖੁੱਲ ਜੂ ਗਰਾਰੀ ਨਾਲ ਹੀ।
ਹਾਂ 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 ਗਰਾਰੀ ਆਪਾਂ ਖੋਲਣੀ ਨਹੀਂ, ਗਰਾਰੀ ਆਪਾਂ ਕੀ ਚਲਾਉਣੀ।
ਰੁਕ ਜਾ, ਆ ਚੱਕ ਲਈਏ ਫਿਰ ਪਰੇ।
ਲੈ ਮੈਂ ਚਕਾਉਣਾ ਡਰਨਾ ਯਾਰ, ਹੱਥ ਨਹੀਂ ਮੁੰਡੇ ਦਾ ਠੀਕ ਉਹਦਾ।
ਹਾਂ,
ਇੱਕ ਹੱਥ ਹੀ ਪਾਉਣਾ ਹੀ ਮੈਂ, ਜਿਹੜਾ ਮਰਜ਼ੀ ਬੰਨਾ ਪਵਾ ਦੇ।
ਉਹ ਉੱਥੇ ਲੈ ਜਾ, ਉੱਥੇ ਲੈ ਜਾ।
ਕੜਾ ਇਹਦਾ ਲਿਆਉਣਾ ਅੱਠ ਨੰਬਰ ਦਾ ਨਾ, ਅੱਠ ਨੰਬਰ ਹੀ ਹੈ ਨਾ ਬੈਰਿੰਗ?
ਨਹੀਂ, ਸੱਤ
ਹੈ ਸੱਤ ਆ,
ਹੂੰ ਡੇਢ ਸੌ ਸੱਤ
ਉਹ ਅੱਠ ਅੱਠ ਕਰੀ ਜਾਂਦਾ। ਉਹ ਜਿਹੜਾ ਵੱਡਾ ਬੈਰਿੰਗ ਕੱਢਿਆ ਸੀ ਉਹ ਕਿੰਨਾ ਨੰਬਰ ਆ?
ਅੱਠ ਦੀ ਸ਼ਾਫਟ ਹੀ ਨਹੀਂ
ਆਹ ਦਵਾ ਹੁਣ ਤੁਹਾਨੂੰ ਮੈਂ।
ਆ ਦੇ ਇਹਨੂੰ ਖੋਲੀਏ।
ਉਹ ਦੇ ਗੋਟੀਆਂ ਗੂਟੀਆਂ ਦੇ ਦੇ ਸਾਨੂੰ ਨਾਲ।
ਇਹਨੂੰ ਕਿਹੜੀ ਉੱਨੀ ਦੀ ਚਾਹੀਦੀ ਆ?
ਹੂੰ।
ਹਲੋ।
ਵਾਸ਼ਨਾ ਤਾਂ ਪੂਰਾ ਨਹੀਂ ਪਲੇ ਹੈਗੀ।
ਹੈਂ?
ਪਲੇ ਤਾਂ ਪੂਰਾ ਨਹੀਂ ਹੈਗੀ।
ਵੇਖ ਲਈ।
ਹਮ। ਚਲੋ ਆਪਾਂ ਖੋਲ ਦਿੰਦੇ, ਦੋ ਮਿੰਟ ਲੱਗਣੇ, ਕੋਈ ਨਹੀਂ ਇਹਦਾ। ਉੱਨੀ ਨੰਬਰ ਫੜਾ।
ਆ ਉੱਨੀ ਦਾ ਚਾਬੀ ਪਾਨਾ ਹੋ ਪਈ ਹੋਈ ਆ।
ਇੱਥੇ ਲਾ ਫਿਰ ਇਹਦੇ ਤੇ। ਲਿਆ ਦੱਸ ਕੀ ਕਹਾਣੀ ਬਣੀ।
ਉੱਨੀ ਦਾ ਢਿੱਲਾ ਥੋੜਾ ਪੈਂਦਾ ਕਰਨਾ ਹੈ।
ਉੱਨੀ ਦਾ ਪਾਨਾ ਕੋਈ ਹੋਰ ਦੇ ਦੇ। ਹਾਂ ਛੋਰਾ, ਇਹ ਢਿੱਲਾ ਪੈਂਦਾ। ਚਲੋ ਨਿਗਾਹ ਵੱਜੀ ਹੋਊਗੀ ਕਿ ਨਹੀਂ?
ਹੁਣ ਹੁਣ ਤਾਂ ਤਾਂ ਹੀ ਯਾਰ ਪਟਾਤਾ ਆਪਾਂ ਨੂੰ ਉਵੇਂ ਦਾ ਉਵੇਂ ਵੀ ਪਾ ਦਈਏ ਮੁੜ ਕੇ।
ਮੁੜ ਕੇ ਹੁਣ ਕਿਹੜੀ ਗੱਲੋਂ ਐਵੇਂ ਹੁਣ। ਨਾਲੇ ਆਹ ਕਲੱਚ ਵਾਲਾ ਬੈਰਿੰਗ ਕਿੱਥੇ ਸੱਚ ਕੱਢਿਆ ਸੀ ਬਾਹਰ? ਆ ਵੇ ਰਿਹਾ ਆ, ਇਹਨੂੰ ਬਿਮਾਰੀ ਹੈ, ਬੈਰਿੰਗ ਸੀ ਕਰ ਦਿੰਦੀ।
ਇਹ ਵੀ ਬੈਰਿੰਗ ਤੁਹਾਡਾ ਕਲੀਸ ਨਿਕਲੀ ਪਈ।
ਗਰੀਸ ਨਿਕਲਣੀ ਹੈਗੀ, ਗੰਦੀ ਗਰੀਸ ਵਿੱਚ ਇਹਦੇ। ਗਰੀਸ ਆਵੇ ਸੁੱਕਿਆ ਪਿਆ ਬੈਰਿੰਗ ਦੇ ਵਿੱਚ ਆਵੇ ਆ ਨਿਕਲੀ ਪਈ ਗੋਲੀਆਂ ਭੈਣ ਚੋ, ਉਦਾਂ ਹੀ ਆ ਕੰਮ।
ਸੁੱਕਾ ਪਿਆ ਤੇ।
ਇਹ ਭਰਾਈ ਜੀ ਟੈਂਕ ਕਰਾਇਆ ਸੀ ਸਾਫ, ਸਰਵਿਸ ਕਰਕੇ ਗਏ ਮੁੰਡੇ, ਐ ਕਰਤੀ ਪਾਣੀ ਸਲੈਂਸਰ ਆਪਦੀ ਆ। ਆਹੋ ਆ ਚੱਲਦੀ ਰਹੀ ਰਾਤ ਵਾਲਾ। ਹੋ ਗਈ ਆ ਬੀਬੀ ਇਹ ਓਕੇ ਤੇਈ ਮਾਡਲ। ਇਹਦਾ ਕਰਤਾ ਗੇਅਰ ਫਿੱਟ ਦੁਬਾਰਾ, ਇਹਦੇ ਟੁੱਟ ਗਈ ਬੈਰਿੰਗ ਵਿੱਚ। ਚਲੋ ਗਰਾਰੀਆਂ ਗਰੂਰੀਆਂ ਸਭ ਬਚ ਗਈਆਂ। ਬਾਬੇ ਬੁੱਢੇ ਸਾਹਿਬ ਤੋਂ ਘਰੇ ਆ ਗਈ ਏ ਟੁੱਟੇ ਬੈਰਿੰਗਾਂ ਦੇ। ਬਾ ਓਕੇ, ਤੇ ਆਪਣੀ ਤਿਆਰੀ ਹੈ ਜੀ, ਅੱਜ ਰਾਤ ਨੂੰ ਆਪਾਂ ਨਿਕਲ ਜਾਣਾ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਭਲੀ ਕਰੇ।